ਪੰਜਾਬ ਸਰਕਾਰ ਹਾਲੇ ਟਾਇਲਟਸ ਦੇ ਕੀਤੇ ਜਾ ਰਹੇ ਉਦਘਾਟਨਾਂ ਨੂੰ ਲੈ ਕੇ ਇੱਕ ਫੈਸਲਾ ਵਾਪਸ ਲੈਂਦੀ ਹੈ, ਯੂ ਟਰਨ ਲੈਂਦੀ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਵਿਵਾਦਿਤ ਹੁਕਮ ਸਾਹਮਣੇ ਆਇਆ ਹੈ। ਉਹ ਵਿਵਾਦ ਕਿਉਂ ਬਣ ਰਿਹਾ ਹੈ? ਉਸ ਦੇ ਲਈ ਬੱਚਿਆਂ ਦੀ, ਵਿਦਿਆਰਥੀਆਂ ਦੀ, ਸਕੂਲੀ ਵਿਦਿਆਰਥੀਆਂ ਦੀ ਤੇ ਅਧਿਆਪਕਾਂ ਦੀ ਇੱਕ ਨੋਡਲ ਅਫਸਰ ਦੇ ਤੌਰ ਦੇ ਉੱਤੇ ਡਿਊਟੀ ਲਗਾ ਦਿੱਤੀ ਗਈ ਹੈ। ਕਿਸ ਦੇ ਖਿਲਾਫ? ਕਿ ਆਲੇ ਦੁਆਲੇ ਸਕੂਲ ਦੇ ਜਿੰਨੀਆਂ ਦੁਕਾਨਾਂ ਨੇ, ਉਸ ਦੀ ਤੁਸੀਂ ਰਿਪੋਰਟ ਬਣਾ ਕੇ ਦੇਣੀ ਹੈ, ਕਿਤੇ ਨਸ਼ਾ ਤਾਂ ਨਹੀਂ ਵਿਕਦਾ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹੁਣ ਵਿਦਿਆਰਥੀਆਂ ਨੂੰ, ਖਾਸ ਕਰਕੇ ਸਕੂਲੀ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਸ਼ਾਮਲ ਕਰ ਲਿਆ ਗਿਆ। ਔਰ ਜਦੋਂ ਸੱਤਾ ਵਿੱਚ ਨਹੀਂ ਸੀ ਆਈ aam aadmi party ਤੇ ਇੱਕ ਦਾਅਵਾ ਕੀਤਾ ਗਿਆ ਸੀ ਕਿ ਅਧਿਆਪਕਾਂ ਤੋਂ ਸਿਰਫ ਅਧਿਆਪਨ ਦਾ ਕੰਮ ਲਿਆ ਜਾਵੇਗਾ, ਬਾਕੀ ਕੋਈ ਵੀ ਕੰਮ ਨਹੀਂ ਲਿਆ ਜਾਵੇਗਾ। ਪਰ ਕਦੇ ਸਰਕਾਰ ਨੇ ਰੈਲੀਆਂ ਕਰਨੀਆਂ ਹੁੰਦੀਆਂ, ਉਦੋਂ ਅਧਿਆਪਕਾਂ ਦੀਆਂ ਡਿਊਟੀਆਂ ਬੱਸਾਂ ਦੇ ਉੱਤੇ ਲੱਗ ਜਾਂਦੀਆਂ ਨੇ ਕੰਡਕਟਰ ਦੇ ਤੌਰ ਦੇ ਉੱਤੇ, ਤੇ ਕਦੇ ਉਹਨਾਂ ਦੇ ਉੱਤੇ ਜ਼ਿੰਮੇਵਾਰੀਆਂ ਪਾ ਦਿੱਤੀਆਂ ਜਾਂਦੀਆਂ ਨੇ ਕਿ ਲਗਾਤਾਰ ਉਦਘਾਟਨ ਹੋਣਗੇ ਤੇ ਨੀਂਹ ਪੱਥਰਾਂ ਦਾ ਜਿਹੜਾ ਪ੍ਰਬੰਧ ਹੈ ਤੁਸੀਂ ਕਰਨਾ ਹੈ। ਤੇ ਫਿਰ ਕਈ ਥਾਵਾਂ ਦੇ ਉੱਤੇ aam aadmi party ਦੇ ਵਿਧਾਇਕ ਵੀ ਅਧਿਆਪਕਾਂ ਦੀ ਤੋਹੀਨ ਕਰਕੇ ਫਿਰ ਜਦੋਂ ਭਾਰੀ ਵਿਰੋਧ ਵੇਖਦੇ ਨੇ ਤੇ ਮਾਫੀਆਂ ਤੱਕ ਮੰਗਦੇ ਨੇ। ਤੇ ਹੁਣ ਇੱਕ ਗੱਲ ਨਵੀਂ ਸਾਹਮਣੇ ਆਈ ਹੈ ਜ਼ਿਲ੍ਹਾ ਫਰੀਦਕੋਟ ਤੋਂ। ਜ਼ਿਲ੍ਹਾ ਸਿੱਖਿਆ ਅਫਸਰ ਦੇ ਵੱਲੋਂ 4 ਅਪ੍ਰੈਲ ਨੂੰ ਬਕਾਇਦਾ ਇੱਕ ਹੁਕਮ ਕੱਢਿਆ ਜਾਂਦਾ ਹੈ ਫਰੀਦਕੋਟ ਜ਼ਿਲ੍ਹੇ ਦੇ ਸਮੂਹ ਸਕੂਲਾਂ ਨੂੰ, ਉਹਨਾਂ ਦੇ ਮੁਖੀਆਂ ਨੂੰ, ਅਧਿਆਪਕਾਂ ਨੂੰ ਕਿ ਤੁਸੀਂ ਬੱਚਿਆਂ ਦੇ 10-10 ਗਰੁੱਪ ਬਣਾਉਣੇ ਆ 9ਵੀਂ ਤੋਂ ਲੈ ਕੇ 12ਵੀਂ ਜਮਾਤ ਦੇ, ਤੇ ਉਹਨਾਂ ਦੀ ਡਿਊਟੀ ਕੀ ਹੋਵੇਗੀ। ਜਦੋਂ ਤੁਹਾਨੂੰ ਹੁਕਮ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਡਿਪਟੀ ਕਮਿਸ਼ਨਰ ਫਰੀਦਕੋਟ ਨੇ ਆਪਣੀ ਸੂਝ ਤੇ ਸਿਆਣਪ ਦਾ ਕਿਵੇਂ ਜਿਹੜਾ ਆ ਉਹ ਫੈਸਲਾ ਲਿਆ ਤੇ ਉਸ ਫੈਸਲੇ ਦੇ ਵਿੱਚ ਵਿਵਾਦ ਕੀ ਹੈ। ਹੁਣ ਕੀ ਬੱਚਿਆਂ ਦੀ ਨਸ਼ਾ ਤਸਕਰਾਂ ਦੇ ਨਾਲ ਜੇਕਰ ਉਹ ਜਾਣਕਾਰੀ ਲੈਂਦੇ ਵੀ ਨੇ, ਪਹਿਲੀ ਗੱਲ ਤੇ ਬੱਚਿਆਂ ਨੂੰ ਜਿਹੜੇ ਸਕੂਲੀ ਵਿਦਿਆਰਥੀ ਨੇ ਉਹਨਾਂ ਨੂੰ ਇੰਨੀ ਸਮਝ ਨਹੀਂ, ਜੇਕਰ ਸਮਝ ਹੋਵੇ ਵੀ ਤਾਂ ਕੀ ਉਹਨਾਂ ਦੀ ਸਿੱਧਾ ਤਸਕਰਾਂ ਦੇ ਨਾਲ ਦੁਸ਼ਮਣੀ ਪਵਾਉਣ ਦੀ ਗੱਲ ਸਾਹਮਣੇ ਨਹੀਂ ਆਵੇਗੀ? ਇਸ ਦੇ ਸਿੱਟੇ ਕੀ ਨਿਕਲਣਗੇ? ਕੀ ਇਹ ਡਿਪਟੀ ਕਮਿਸ਼ਨਰ ਫਰੀਦਕੋਟ ਨੇ ਫੈਸਲਾ ਲੈਣ ਤੋਂ ਪਹਿਲਾਂ, ਮੀਟਿੰਗ ਦੀ ਅਗਵਾਈ ਕਰਨ ਤੋਂ ਪਹਿਲਾਂ ਸੋਚਿਆ ਕਿ ਨਹੀਂ ਸੋਚਿਆ? ਇਸ ਦਾ ਜਵਾਬ ਹੁਣ ਡਿਪਟੀ ਕਮਿਸ਼ਨਰ ਫਰੀਦਕੋਟ IAS ਅਫਸਰ ਪੂਨਮਦੀਪ ਕੌਰ ਕੀ ਦਿੰਦੇ ਨੇ, ਇਹ ਤੇ ਬਾਅਦ ਚ ਪਤਾ ਲੱਗੇਗਾ। ਪਹਿਲਾਂ ਜਿਹੜਾ ਹੁਕਮ ਜਾਰੀ ਹੋਇਆ 4 ਤਰੀਕ ਨੂੰ, ਔਰ ਇੱਥੇ ਗੱਲ ਨਹੀਂ ਬਣਦੀ ਬਚਦੀ, ਜਦੋਂ 4 ਤਰੀਕ ਵਾਲਾ ਹੁਕਮ ਜਾਰੀ ਹੁੰਦਾ ਤੇ ਕੋਈ ਗਰੁੱਪ ਨਹੀਂ ਬਣਦੇ ਅਧਿਆਪਕਾਂ ਦੇ, ਵਿਦਿਆਰਥੀਆਂ ਦੇ, ਤਾਂ ਫਿਰ ਉਹਨਾਂ ਨੂੰ ਰਿਮਾਂਡਰ ਦੇ ਤੌਰ ਦੇ ਉੱਤੇ 9 ਤਰੀਕ ਨੂੰ ਮੁੜ ਚਿੱਠੀ ਕੱਢੀ ਜਾਂਦੀ ਹੈ ਕਿ ਹਾਲੇ ਤੱਕ ਕੋਈ ਵੀ ਗਰੁੱਪ ਦੀ ਜਿਹੜੀ ਲਿਸਟ ਹੈ ਉਹ ਫਲਾਣੇ ਸੰਬੰਧਿਤ ਦਫ਼ਤਰ ਦੇ ਕੋਲ ਨਹੀਂ ਪਹੁੰਚੀ, ਤੇ ਦੁਬਾਰਾ ਤੋਂ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਉਹ ਗਰੁੱਪ ਬਣਾ ਕੇ ਉਸ ਦੀ ਸੂਚੀ ਆ ਜਿਹੜੀ, ਬਕਾਇਦਾ ਇਹ ਵੀ ਦੱਸਿਆ ਗਿਆ ਕਿ ਵਿਦਿਆਰਥੀਆਂ ਦੇ ਤੇ ਅਧਿਆਪਕਾਂ ਦੇ ਮੋਬਾਈਲ ਨੰਬਰ ਵੀ ਨਾਲ ਪਾਏ ਜਾਣ ਜਿਹੜੀ ਸੂਚੀ ਬਣੇਗੀ। ਤਾਂ ਇਸ ਮਾਮਲੇ ਦੇ ਵਿੱਚ ਨਸ਼ਾ ਤਸਕਰਾਂ ਦੇ ਉੱਤੇ ਕਾਬੂ ਪਾਉਣ ਲਈ ਜਾਂ ਯੁੱਧ ਨਸ਼ਿਆਂ ਵਿਰੁੱਧ ਲੜਨ ਦੇ ਲਈ ਹੁਣ ਕੀ ਵਿਦਿਆਰਥੀਆਂ ਦਾ ਸਹਾਰਾ ਲੈ ਰਹੀ ਹੈ ਸਰਕਾਰ? ਕੀ ਇਹ ਸਰਕਾਰ ਦਾ ਹੁਕਮ ਸੀ ਜਾਂ ਫਿਰ ਡਿਪਟੀ ਕਮਿਸ਼ਨਰ ਨੇ ਆਪਣੇ ਤੌਰ ਦੇ ਉੱਤੇ ਇਹ ਫੈਸਲਾ ਲੈ ਲਿਆ ਕਿ ਬੱਚਿਆਂ ਨੂੰ ਜਿਹੜਾ ਇਸ ਰਿਸਕ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਹੁਣ ਹੁਕਮ ਕੀ ਹੈ? ਸੇਵਾ ਵਿਖੇ ਜ਼ਿਲ੍ਹਾ ਫਰੀਦਕੋਟ ਦੇ ਸਮੂਹ ਸਰਕਾਰੀ ਸੀਨੀਅਰ ਸੈਕੰਡਰੀ ਹਾਈ ਸਕੂਲਾਂ ਦੇ ਮੁਖੀਆਂ ਨੂੰ ਇਹ ਪੱਤਰ ਨੰਬਰ ਜਿਹੜਾ ਕੀਤਾ ਗਿਆ ਜਾਰੀ, ਉਸ ਦਾ ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਉਹ ਹੈ 3 2025 93 30507, ਮਿਤੀ ਫਰੀਦਕੋਟ 4/4/2025, ਯਾਨੀ ਕਿ 4 ਅਪ੍ਰੈਲ ਨੂੰ ਇਹ ਜਿਹੜਾ ਆ, ਇਸ ਦਾ ਵਿਸ਼ਾ ਕੀ ਹੈ? ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕੀਤੀਆਂ ਗਈਆਂ ਗਤੀਵਿਧੀਆਂ ਦੀ ਰਿਪੋਰਟ ਭੇਜਣ ਸੰਬੰਧੀ। ਹੁਣ 3/4 ਨੂੰ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਦੇ ਸਬੰਧ ਵਿੱਚ ਅੱਗੇ ਲਿਖਦੇ ਨੇ, ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਪੰਜਾਬ ਸਰਕਾਰ ਦੀ ਤਰਫੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਸਕੂਲੀ ਬੱਚਿਆਂ ਅਤੇ ਆਮ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਅਤੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾਣਾ ਹੈ। ਇਸ ਸੰਬੰਧੀ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਦੀ ਪ੍ਰਧਾਨਗੀ ਹੇਠ 3/4/2025 ਨੂੰ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਵੱਲੋਂ ਸਕੂਲਾਂ ਵਿੱਚ ਨਸ਼ਿਆਂ ਵਿਰੁੱਧ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਨ ਦੇ ਆਦੇਸ਼ ਦਿੱਤੇ ਗਏ। ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਸਰਕਾਰੀ ਸਕੂਲਾਂ ਵਿੱਚ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਦਾ ਸ਼ਡਿਊਲ ਉਹਨਾਂ ਨੂੰ ਪ੍ਰਾਪਤ ਹੋ ਚੁੱਕਾ ਹੈ। ਸਾਰੇ ਸਕੂਲ ਨਸ਼ਿਆਂ ਵਿਰੁੱਧ ਸਲੋਗਨਸ ਦੀਆਂ ਪੇਂਟਿੰਗਸ ਆਪਣੇ ਸਕੂਲ ਦੇ ਬੱਚਿਆਂ ਤੋਂ ਤਿਆਰ ਕਰਵਾ ਕੇ ਇਸ ਦਫ਼ਤਰ ਨੂੰ ਭੇਜੀਆਂ ਜਾਣ। ਸਕੂਲਾਂ ਵਿੱਚ ਨੁੱਕੜ ਨਾਟਕ ਕਰਨ ਉਪਰੰਤ ਵੀਡੀਓ ਤਿਆਰ ਕਰਕੇ ਇਸ ਦਫ਼ਤਰ ਦੇ WhatsApp group ਵਿੱਚ ਸਾਂਝੀਆਂ ਕੀਤੀਆਂ ਜਾਣ। ਅੱਗੇ ਇਸ ਹੁਕਮ ਵਿੱਚ ਕੀ ਲਿਖਿਆ ਹੈ? ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਵੱਲੋਂ ਆਦੇਸ਼ ਦਿੱਤੇ ਗਏ ਕਿ ਸਮੂਹ ਸਰਕਾਰੀ ਸੀਨੀਅਰ ਸੈਕੰਡਰੀ ਅਤੇ ਹਾਈ ਸਕੂਲਾਂ ਵਿੱਚ 9ਵੀਂ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਘੱਟੋ-ਘੱਟ 10 ਵਿਦਿਆਰਥੀ ਗਰੁੱਪ ਬਣਾ ਕੇ ਸ਼ਾਮਲ ਕੀਤੇ ਜਾਣ, ਜਿਨ੍ਹਾਂ ਦਾ ਇੱਕ ਨੋਡਲ ਅਧਿਆਪਕ ਲਗਾਇਆ ਜਾਵੇ। ਇਹਨਾਂ ਵਿਦਿਆਰਥੀਆਂ ਅਤੇ ਨੋਡਲ ਅਧਿਆਪਕ ਵੱਲੋਂ ਪਿੰਡਾਂ ਵਿੱਚ ਸਕੂਲਾਂ ਦੇ ਨੇੜੇ ਪੈਂਦੀਆਂ ਸਾਰੀਆਂ ਦੁਕਾਨਾਂ ਸਮੇਂ-ਸਮੇਂ ਤੋਂ ਚੈੱਕ ਕਰਵਾਈਆਂ ਜਾਣ ਕਿ ਦੁਕਾਨ ਵਿੱਚ ਕਿਸੇ ਕਿਸਮ ਦਾ ਨਸ਼ਾ, ਨਸ਼ੀਲਾ ਪਦਾਰਥ ਵਿਕ ਨਹੀਂ ਰਿਹਾ ਹੋਵੇ। ਇਹ ਵਿਦਿਆਰਥੀ ਸਕੂਲ ਦੀ ਵਰਦੀ ਵਿੱਚ ਹੋਣ ਅਤੇ ਇਹਨਾਂ ਦੇ ਗਲਾਂ ਵਿੱਚ ID card ਪਾਏ ਹੋਣਗੇ। ਇਹਨਾਂ ਨਾਲ ਨੋਡਲ ਅਧਿਆਪਕ ਜਾਵੇਗਾ, ਉਸ ਦੇ ਗਲ ਵਿੱਚ ID proof ਪਾਇਆ ਹੋਵੇਗਾ। ਇਹ ਗਰੁੱਪ ਬਣਾ ਕੇ ਵਿਦਿਆਰਥੀਆਂ ਅਤੇ ਨੋਡਲ ਅਫਸਰ ਦਾ ਨਾਮ ਅਤੇ ਮੋਬਾਈਲ ਨੰਬਰ ਦੀ ਸੂਚੀ ਤਿਆਰ ਕਰਕੇ ਇਸ ਦਫ਼ਤਰ ਨੂੰ ਤੁਰੰਤ ਭੇਜੀ ਜਾਵੇ, ਤਾਂ ਜੋ ਇਹ ਸੂਚੀ ਦਫ਼ਤਰ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਭੇਜੀ ਜਾ ਸਕੇ। ਇਸ ਦੇ ਨਾਲ ਹੀ ਇਹ ਵਿਦਿਆਰਥੀ ਸਕੂਲ ਵਿੱਚ ਇਹ ਵੀ ਨੋਟ ਕਰਨਗੇ ਕਿ ਕੋਈ ਵਿਦਿਆਰਥੀ ਚੁੱਪ ਰਹਿੰਦਾ ਹੋਵੇ ਜਾਂ ਕਿਸੇ ਵਿਸ਼ੇਸ਼ ਹਾਲਤ ਕਰਕੇ ਕੋਈ ਗੱਲ ਸਾਂਝੀ ਨਾ ਕਰਦਾ ਹੋਵੇ ਜਾਂ ਸੁਭਾਅ ਉਸ ਦਾ ਬਦਲ ਗਿਆ ਹੋਵੇ। ਅਜਿਹੀ ਸਥਿਤੀ ਵਿੱਚ ਵਿਦਿਆਰਥੀਆਂ ਬਾਰੇ ਸਕੂਲ ਮੁਖੀ ਅਤੇ ਮਾਪਿਆਂ ਦੇ ਧਿਆਨ ਵਿੱਚ ਲਿਆਉਣਗੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਵੀ ਆਦੇਸ਼ ਦਿੱਤੇ ਗਏ ਨੇ ਕਿ ਜੇਕਰ ਕੋਈ ਵਿਅਕਤੀ ਕਿਸੇ ਕਿਸਮ ਦਾ ਨਸ਼ਾ ਕਰਦਾ ਹੈ ਤਾਂ ਸਰਕਾਰ ਵੱਲੋਂ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਗਏ ਨੇ। ਇਹਨਾਂ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਵਾਉਣ ਲਈ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਇਸ ਤੋਂ ਇਲਾਵਾ ਸਕੂਲ ਮੁਖੀਆਂ ਨੂੰ ਲਿਖਿਆ ਜਾਂਦਾ ਹੈ ਕਿ ਹਰੇਕ ਸਕੂਲ ਮੁਖੀ ਵੱਲੋਂ ਸਕੂਲ ਦੇ ਬਾਹਰ ਨਸ਼ਿਆਂ ਵਿਰੁੱਧ ਜਾਗਰੂਕਤਾ ਲਈ ਇੱਕ ਵੱਡਾ ਬੋਰਡ ਬੈਨਰ 10 ਬਾਏ 20 ਦਾ ਲਗਾਉਣਾ ਯਕੀਨੀ ਬਣਾਇਆ ਜਾਵੇ। ਇਸ ਦੀਆਂ ਫੋਟੋਜ਼ ਇਸ ਦਫ਼ਤਰ WhatsApp group ਵਿੱਚ ਸਾਂਝੀਆਂ ਕੀਤੀਆਂ ਜਾਣ। ਸੋ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਪੰਜਾਬ ਸਰਕਾਰ ਅਤੇ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਉਪਰੋਕਤ ਅਨੁਸਾਰ ਕਾਰਵਾਈ ਤੁਰੰਤ ਅਮਲ ਵਿੱਚ ਲਿਆਂਦੀ ਜਾਵੇ। ਆਪ ਨੂੰ ਪਹਿਲਾਂ ਜਾਰੀ ਕੀਤੇ ਗਏ ਸ਼ਡਿਊਲ ਅਨੁਸਾਰ ਸਕੂਲਾਂ ਵਿੱਚ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਵਿੱਚ ਵੀ ਤੇਜ਼ੀ ਲਿਆਂਦੀ ਜਾਵੇ। ਇਹਨਾਂ ਗਤੀਵਿਧੀਆਂ ਦੌਰਾਨ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਵੱਲੋਂ ਸਕੂਲਾਂ ਵਿੱਚ ਅਚਨਚੇਤ ਚੈਕਿੰਗ ਵੀ ਕੀਤੀ ਜਾ ਸਕਦੀ ਹੈ। ਸੋ ਇਹਨਾਂ ਗਤੀਵਿਧੀਆਂ ਵਿੱਚ ਸਭ ਵੱਧ ਤੋਂ ਵੱਧ ਵਿਦਿਆਰਥੀਆਂ ਦੀ ਸ਼ਮੂਲੀਅਤ ਕਰਵਾਈ ਜਾਵੇ। ਇਹਨਾਂ ਗਤੀਵਿਧੀਆਂ ਦੇ ਦੋ ਫੋਟੋਗ੍ਰਾਫਸ, ਵੀਡੀਓ ਨਸ਼ਾ ਵਿਰੋਧੀ ਸੈੱਲ ਦੀ ਈਮੇਲ ਆਈਡੀ antidrug.dcfcdk@gmail.com ਦੇ ਉੱਤੇ ਇਸ ਦਫ਼ਤਰ ਦੀ ਈਮੇਲ ਆਈਡੀ ਰਾਹੀਂ ਸਾਂਝੀਆਂ ਕੀਤੀਆਂ ਜਾਣ, ਯਕੀਨੀਆਂ ਬਣਾਈਆਂ ਜਾਣ। ਔਰ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਸਕੂਲ ਫਰੀਦਕੋਟ, ਜ਼ਿਲ੍ਹਾ ਸਿੱਖਿਆ ਅਫਸਰ ਫਰੀਦਕੋਟ ਦੇ ਵੱਲੋਂ ਇਹ ਜਿਹੜੀ ਹੈ ਜਾਣਕਾਰੀ ਭੇਜ ਦਿੱਤੀ ਗਈ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਤੇ ਸੀਨੀਅਰ ਪੁਲਿਸ ਕਪਤਾਨ ਫਰੀਦਕੋਟ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ। ਹੁਣ ਜਦੋਂ ਗਰੁੱਪ ਨਹੀਂ ਬਣਦੇ, ਇੱਥੇ ਹੀ ਗੱਲ ਨਹੀਂ ਮੁੱਕਦੀ। ਹੁਣ ਇਸ ਹੁਕਮ ਤੋਂ ਇੱਕ ਗੱਲ ਸਾਫ਼ ਨਜ਼ਰ ਆ ਰਹੀ ਹੈ ਕਿ ਇੱਕ ਤਾਂ ਚਲੋ ਸਕੂਲਾਂ ਦੇ ਵਿੱਚ, ਕਿਉਂਕਿ ਇਸ ਸਰਕਾਰ ਦੌਰਾਨ ਨਹੀਂ, ਪਹਿਲੀਆਂ ਸਰਕਾਰਾਂ ਦੇ ਦੌਰਾਨ ਵੀ ਬੱਚਿਆਂ ਦੀਆਂ ਰੈਲੀਆਂ ਤੁਸੀਂ ਨਸ਼ਿਆਂ ਵਿਰੁੱਧ ਜ਼ਰੂਰ ਦੇਖੀਆਂ ਹੋਣਗੀਆਂ, ਨੁੱਕੜ ਨਾਟਕ ਕੱਢੇ ਜਾਂਦੇ ਦੇਖੇ ਹੋਣਗੇ, ਜਿਸ ਦੇ ਵਿੱਚ ਮਾਰਚ ਕਰਦੇ ਨੇ ਸਕੂਲੀ ਬੱਚੇ, ਵਰਦੀਆਂ ਦੇ ਵਿੱਚ ਹੁੰਦੇ ਨੇ, ਜਿਹੜੇ ਕਹਿੰਦੇ ਆ ਕਿ ਪਾਪਾ ਜੀ ਲੈ ਦਿਓ ਇੱਕ ਕਿਤਾਬ, ਨਾ ਪੀਓ ਸ਼ਰਾਬ। ਇਸ ਤਰ੍ਹਾਂ ਦੇ ਸਲੋਗਨ ਆਮ ਸਕੂਲਾਂ ਵਿੱਚ ਦੇਖੇ ਗਏ ਜਾਂ ਰੈਲੀਆਂ ਕੱਢੀਆਂ ਜਾਂਦੀਆਂ ਨੇ, ਇਸ ਤਰ੍ਹਾਂ ਦੇ ਮਾਰਚ ਕੱਢੇ ਜਾਂਦੇ ਨੇ। ਇੱਥੋਂ ਤੱਕ ਤਾਂ ਠੀਕ ਹੈ ਕਿ ਬੱਚੇ ਖੁਦ ਵੀ ਜਾਗਰੂਕ ਹੋਣਗੇ ਕਿ ਨਸ਼ੇ ਵਾਲੀ ਸੰਗਤ ਵਿੱਚ, ਮਾੜੀ ਸੰਗਤ ਵਿੱਚ ਨਹੀਂ ਜਾਣਾ। ਸਕੂਲਾਂ ਦੇ ਵਿੱਚ ਜਾਗਰੂਕ ਕਰਨ ਦੇ ਲਈ ਬੈਨਰ ਲਗਾਏ ਜਾਣ, ਇਹ ਵੀ ਕੋਈ ਮਾੜੀ ਗੱਲ ਨਹੀਂ। ਸਕੂਲਾਂ ਵਿੱਚ ਵਿਦਿਆਰਥੀ ਇੱਕ ਦੂਜੇ ਦਾ ਧਿਆਨ ਰੱਖਣ, ਕੌਣ ਚੁੱਪ ਕਰਕੇ ਬੈਠ ਰਿਹਾ, ਕਿਸੇ ਦੇ ਬਿਹੇਵੀਅਰ ਵਿੱਚ, ਸੁਭਾਅ ਵਿੱਚ ਚੇਂਜ ਆ ਰਿਹਾ, ਇੱਕ ਦੂਜੇ ਦਾ ਖਿਆਲ ਰੱਖਣਾ ਇੱਥੋਂ ਤੱਕ ਵੀ ਠੀਕ ਹੈ। ਪਰ ਜਦੋਂ ਅਚਨਚੇਤ ਜਿਹੜੀਆਂ ਕਿਹਾ ਜਾ ਰਿਹਾ ਕਿ ਪ੍ਰੋਪਰ ਜਿਹੜੀ ਹੈ ਚੈਕਿੰਗ ਵੀ ਕੀਤੀ ਜਾ ਸਕਦੀ ਹੈ, ਬੱਚਿਆਂ ਦੇ ਗਰੁੱਪ ਬਣਨਗੇ, ਉਹਨਾਂ ਦੀ ਆਈਡੀ ਕਾਰਡ ਗਲ ਵਿੱਚ ਹੋਵੇਗੀ, ਵਰਦੀ ਪਾਈ ਹੋਵੇਗੀ। ਔਰ ਤੁਸੀਂ ਇੱਥੋਂ ਇਹ ਅੰਦਾਜ਼ਾ ਲਗਾਓ ਕਿ ਸਰਕਾਰ ਜਦੋਂ ਵੀ ਇੱਕ ਬੋਰਡ ਲਗਾਇਆ ਹੋਇਆ ਪੰਜਾਬ ਦੀ ਥਾਂ ਥਾਂ ਦੇ ਉੱਤੇ ਤੁਹਾਨੂੰ ਦਿਖੇਗਾ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਲਿਖਿਆ ਗਿਆ ਕਿ ਨਸ਼ਾ ਤਸਕਰਾਂ ਦੀ ਜਾਣਕਾਰੀ WhatsApp number ਦੇ ਉੱਤੇ ਸਾਂਝੀ ਕਰੋ, ਤੁਹਾਡੀ ਪਹਿਚਾਣ ਆ ਜਿਹੜੀ ਗੁਪਤ ਰੱਖੀ ਜਾਏਗੀ। ਪਰ ਇੱਥੇ ਬੱਚਿਆਂ ਦੀ ਪਹਿਚਾਣ ਆ ਜਿਹੜੀ ਉਹ ਆਈਡੀ ਕਾਰਡ ਨਾਲ। ਮੰਨ ਲਓ ਪਹਿਲੀ ਗੱਲ ਤਾਂ ਇਹ ਹੈ ਕਿ ਸਕੂਲੀ ਬੱਚੇ ਜਦੋਂ ਵਰਦੀ ਦੇ ਵਿੱਚ ਇੱਕ ਗਰੁੱਪ ਦੇ ਵਿੱਚ ਜਾਣਗੇ ਕਿਤੇ, ਉਹ ਕੀ ਉਹਨਾਂ ਕੋਲ ਇੰਨੀ ਅਥਾਰਟੀ ਹੋਵੇਗੀ, ਬੇਸ਼ੱਕ ਉਹਨਾਂ ਨਾਲ ਇੱਕ ਨੋਡਲ ਅਫਸਰ ਦੇ ਤੌਰ ਤੇ ਅਧਿਆਪਕ ਲਗਾਇਆ ਗਿਆ, ਕਿ ਉਹ ਕਿਸੇ ਜਿਹੜੀ ਦੁਕਾਨ ਦੇ ਉੱਤੇ ਜਾਂ ਮੈਡੀਕਲ ਸਟੋਰ ਦੇ ਉੱਤੇ ਜਾ ਕੇ ਚੈੱਕ ਕਰ ਸਕਣ ਕਿ ਕਿਹੜੀ ਨਸ਼ੀਲੀ ਦਵਾਈ ਇੱਥੇ ਵੇਚੀ ਜਾ ਰਹੀ ਹੈ ਕਿ ਨਹੀਂ ਵੇਚੀ ਜਾ ਰਹੀ? ਔਰ ਜੇਕਰ ਉਹ ਜਾਂਦੇ ਵੀ ਨੇ ਔਰ ਉਹ ਮੈਡੀਕਲ ਦੇ ਉੱਤੇ ਸਟੋਰ ਦੇ ਉੱਤੇ ਕਿਸੇ ਥਾਂ ਦੇ ਉੱਤੇ ਮੰਨ ਲਓ ਕਿ ਨਸ਼ਾ ਵਿਕ ਰਿਹਾ, ਕੀ ਉਹ ਬੱਚਿਆਂ ਦੀ ਪਛਾਣ ਉਸ ਨੂੰ ਨਹੀਂ ਹੋਵੇਗੀ ਕਿ ਕਿਹੜੇ ਸਕੂਲ ਦਾ ਬੱਚਾ ਹੈ, ਉਸ ਦਾ ਨਾਮ ਕੀ ਹੈ, ਉਸ ਦਾ ਆਈਡੀ ਕਾਰਡ ਤੇ ਉਸ ਦੇ ਗਲ ਵਿੱਚ ਲਟਕ ਰਿਹਾ ਹੋਵੇਗਾ? ਤਾਂ ਫਿਰ ਇਹ ਪਛਾਣ ਕਿਵੇਂ ਗੁਪਤ ਰੱਖੀ ਜਾਵੇਗੀ? ਪਹਿਲੀ ਗੱਲ ਤੇ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀ ਡਿਊਟੀ ਦੇ ਉੱਤੇ ਲਗਾ ਕੇ ਸਿੱਧੇ ਤੌਰ ਦੇ ਉੱਤੇ ਰਿਸਕ ਵਿੱਚ ਪਾਇਆ ਜਾ ਰਿਹਾ। ਇਸ ਨੂੰ ਲੈ ਕੇ ਹੁਣ ਦੇਖਦੇ ਹਾਂ ਕਿ ਬੱਚਿਆਂ ਦੇ ਮਾਪੇ, ਕਿਉਂਕਿ ਥਾਂ ਥਾਂ ਗੱਲਾਂ ਹੋ ਰਹੀਆਂ ਨੇ ਜਦੋਂ ਦੇ ਖਾਸ ਕਰਕੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬੱਚਿਆਂ ਦੇ ਕੋਲ, ਬੱਚਿਆਂ ਨੂੰ ਔਰ ਅਧਿਆਪਕਾਂ ਨੂੰ ਵੀ ਆਰਡਰ ਦਿੱਤਾ ਗਿਆ, ਹੁਕਮ ਦਿੱਤਾ ਗਿਆ, ਇਸੇ ਕਰਕੇ ਬੱਚਿਆਂ ਦੇ ਗਰੁੱਪ ਨਹੀਂ ਬਣ ਪਾ ਰਹੇ। ਮਾਪੇ ਪਰੇਸ਼ਾਨ ਨੇ ਸਥਾਨਕ ਪੱਧਰ ਦੇ ਉੱਤੇ, ਉਹਨਾਂ ਨੂੰ ਚਿੰਤਾ ਹੋ ਰਹੀ ਹੈ ਕਿ ਸਾਡੇ ਬੱਚਿਆਂ ਨੂੰ ਕਿਸ ਕੰਮ ਦੇ ਉੱਤੇ ਲਗਾਇਆ ਜਾ ਰਿਹਾ ਔਰ ਇਸ ਕੰਮ ਦੇ ਵਿੱਚ ਵੱਡਾ ਰਿਸਕ ਹੈ, ਕਿਉਂਕਿ ਇਹ ਤਾਂ ਬੱਚੇ ਨੇ, ਪਰ ਜਿਹੜੀਆਂ ਨਸ਼ਾ ਵਿਰੋਧੀ ਕਮੇਟੀਆਂ ਜਾਗਰੂਕ ਕਰਨ ਦੀ ਰਾਤਾਂ ਨੂੰ ਪਹਿਰੇ ਦਿੰਦੀਆਂ ਰਹੀਆਂ, ਉੱਥੇ ਵੀ ਅਸੀਂ ਦੇਖਿਆ ਕਿ ਕਈ ਤਰ੍ਹਾਂ ਦੀਆਂ ਮਾੜੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਨਸ਼ਾ ਤਸਕਰਾਂ ਨੇ ਉਹ ਪਹਿਰੇਦਾਰਾਂ ਨੂੰ ਹੀ ਮਾਰ ਮੁਕਾਇਆ, ਭਰੀਆਂ ਸੱਥਾਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ ਕਈ ਥਾਵਾਂ ਦੇ ਉੱਤੇ। ਤਾਂ ਫਿਰ ਇਹ ਬੱਚੇ ਕਿਵੇਂ ਸੇਫ ਰਹਿਣਗੇ? ਇਹ ਸਮਝ ਤੋਂ ਬਾਹਰ ਹੈ ਡਿਪਟੀ ਕਮਿਸ਼ਨਰ ਫਰੀਦਕੋਟ ਦਾ ਇਹ ਹੁਕਮ ਤੇ ਉਸ ਤੋਂ ਬਾਅਦ ਜ਼ਿਲ੍ਹਾ ਸਿੱਖਿਆ ਅਫਸਰ ਦਾ ਉਸ ਤੋਂ ਬਾਅਦ ਹੁਕਮ। ਹੁਣ ਗੱਲ ਇੱਥੇ ਨਹੀਂ ਮੁੱਕਦੀ, ਜਦੋਂ ਗਰੁੱਪ ਨਹੀਂ ਬਣਦੇ ਤੇ ਦੁਬਾਰਾ ਫਿਰ ਚਿੱਠੀ ਲਿਖੀ ਜਾਂਦੀ ਹੈ 9 ਤਰੀਕ ਨੂੰ ਜ਼ਿਲ੍ਹਾ ਫਰੀਦਕੋਟ ਦੇ ਸਮੂਹ ਸਰਕਾਰੀ ਸੀਨੀਅਰ ਸੈਕੰਡਰੀ ਤੇ ਹਾਈ ਸਕੂਲਾਂ ਦੇ ਮੁਖੀਆਂ ਨੂੰ, ਜਿਸ ਵਿੱਚ ਫਿਰ ਵਿਸ਼ਾ ਲਿਖਿਆ ਗਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਬਣਾਏ ਗਏ ਗਰੁੱਪਾਂ ਦੀ ਸੂਚੀ ਤਿਆਰ ਕਰਕੇ ਭੇਜਣ ਸੰਬੰਧੀ ਇਸ ਦਫ਼ਤਰ ਦੇ ਪੱਤਰ ਨੰਬਰ, ਜਿਹੜਾ ਪਿਛਲਾ ਪੱਤਰ ਨੰਬਰ ਸੀ ਉਸ ਦਾ ਹਵਾਲਾ ਦੇ ਕੇ ਕਿ ਉਪਰੋਕਤ ਵਿਸ਼ੇ ਦੇ ਹਵਾਲਾ ਅਧੀਨ ਪੱਤਰ ਰਾਹੀਂ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਵੱਲੋਂ ਦਿੱਤੇ ਗਏ ਆਦੇਸ਼ਾਂ ਦੀ ਪਾਲਣਾ ਕਰਦੇ ਆਪ ਨੂੰ ਸਕੂਲਾਂ ਵਿੱਚ 9ਵੀਂ ਤੋਂ 12ਵੀਂ ਜਮਾਤ ਤੱਕ ਦੇ ਘੱਟੋ-ਘੱਟ 10 ਵਿਦਿਆਰਥੀ ਗਰੁੱਪ ਬਣਾ ਕੇ ਉਹਨਾਂ ਨਾਲ ਇੱਕ ਨੋਡਲ ਅਧਿਆਪਕ ਲਗਾ ਕੇ ਸਕੂਲਾਂ ਦੇ ਨੇੜੇ ਪੈਂਦੀਆਂ ਦੁਕਾਨਾਂ ਦੀ ਚੈਕਿੰਗ ਕਰਨ ਲਈ ਲਿਖਿਆ ਗਿਆ ਸੀ ਤੇ ਵਿਦਿਆਰਥੀਆਂ ਅਤੇ ਨੋਡਲ ਅਫਸਰ ਦਾ ਨਾਮ ਅਤੇ ਮੋਬਾਈਲ ਨੰਬਰ ਦੀ ਸੂਚੀ ਦਫ਼ਤਰ ਨੂੰ ਸਾਂਝੀ ਕਰਨ ਲਈ ਲਿਖਿਆ ਗਿਆ ਸੀ, ਪਰੰਤੂ ਅਜੇ ਤੱਕ ਕਿਸੇ ਵੀ ਸਕੂਲ ਵਿੱਚ ਕੋਈ ਵੀ ਸੂਚੀ ਇਸ ਦਫ਼ਤਰ ਨੂੰ ਪ੍ਰਾਪਤ ਨਹੀਂ ਹੋਈ। ਸੋ ਆਪ ਨੂੰ ਫਿਰ ਲਿਖਿਆ ਜਾਂਦਾ ਹੈ ਕਿ ਵਿਦਿਆਰਥੀਆਂ ਦੇ ਗਰੁੱਪ ਬਣਾ ਕੇ ਉਹਨਾਂ ਨਾਲ ਇੱਕ ਨੋਡਲ ਅਫਸਰ ਲਗਾ ਕੇ ਇਸ ਦੀ ਲਿਸਟ ਤੁਰੰਤ ਇਸ ਨੂੰ ਭੇਜੀ ਜਾਵੇ ਤਾਂ ਕਿ ਇਹ ਲਿਸਟ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਨੂੰ ਭੇਜੀ ਜਾ ਸਕੇ। ਇਸ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਖਤ ਨੋਟਿਸ ਲਿਆ ਜਾ ਰਿਹਾ ਹੈ। ਸੋ ਇਸ ਨੂੰ ਜਿਹੜਾ ਹੈ ਪਰਮ ਅਗੇਤ ਦਿੱਤੀ ਜਾਵੇ, ਯਾਨੀ ਕਿ ਪ੍ਰਮੁੱਖਤਾ ਦੇ ਨਾਲ ਇਸ ਨੂੰ ਹੁਕਮ ਨੂੰ ਲਾਗੂ ਕੀਤਾ ਜਾਵੇ। ਇਹ ਵੀ ਨਾਲ ਕਿਹਾ ਜਾ ਰਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਖਤ ਨੋਟਿਸ ਲਿਆ ਜਾ ਰਿਹਾ ਇਸ ਗੱਲ ਦਾ ਕਿ ਤੁਸੀਂ ਗਰੁੱਪ ਨਹੀਂ ਬਣਾਏ। ਹੁਣ ਗਰੁੱਪ ਕਿਉਂ ਨਹੀਂ ਬਣੇ, ਇਸ ਨੂੰ ਜਾਣਨ ਦੀ ਕੀ ਕੋਸ਼ਿਸ਼ ਕੀਤੀ ਡਿਪਟੀ ਕਮਿਸ਼ਨਰ ਫਰੀਦਕੋਟ ਨੇ? ਆਈਏਐਸ ਅਫਸਰ ਨੇ, ਉਹਨਾਂ ਨੂੰ ਘੱਟੋ ਘੱਟ ਇੰਨੀ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਕਿ ਜੇਕਰ ਉਹਨਾਂ ਦਾ ਹੁਕਮ ਲਾਗੂ ਨਹੀਂ ਹੋਇਆ ਤੇ ਉੱਥੇ ਪਰੇਸ਼ਾਨੀ ਕੀ ਹੈ, ਕਾਰਨ ਤਾਂ ਪੁੱਛਿਆ ਜਾਵੇ। ਪਰ ਉਹਨਾਂ ਨੂੰ ਇਹ ਕਿਹਾ ਗਿਆ ਸਖਤ ਤਾੜਨਾ ਦਿੰਦੇ ਹੋਏ ਕਿ ਇਸ ਦਾ ਗਰੁੱਪ ਬਣਾ ਕੇ ਜਲਦੀ ਤੋਂ ਜਲਦੀ ਸੂਚੀਆਂ ਬਣਾ ਕੇ ਭੇਜੋ, ਤਸਵੀਰਾਂ ਭੇਜੋ, ਵੀਡੀਓ ਭੇਜੋ। ਕੀ ਸਕੂਲਾਂ ਦੇ ਅਧਿਆਪਕ ਤੇ ਸਕੂਲਾਂ ਦੇ ਵਿਦਿਆਰਥੀ ਇਸ ਕੰਮ ਲਈ ਨੇ? ਸਕੂਲਾਂ ਦੇ ਵਿੱਚ ਕੀ ਇਹ ਸਿਆਸਤ ਦੀ ਐਂਟਰੀ ਨਹੀਂ ਹੈ ਔਰ ਨਸ਼ਾ ਤਸਕਰਾਂ ਨਾਲ ਸਿੱਧਾ ਵੈਰ ਪਾਉਣ ਦਾ ਕੰਮ ਨਹੀਂ ਹੈ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ? ਜਿਹੜਾ ਇਹ ਹੁਕਮ ਦਿੱਤਾ ਗਿਆ, ਹੋਰ ਵੀ ਪੰਜਾਬ ਦੇ ਸਮੂਹ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੁਕਮ ਇਸ ਤਰ੍ਹਾਂ ਦੇ ਆਉਣ, ਪਰ ਜ਼ਿਲ੍ਹਾ ਫਰੀਦਕੋਟ ਦੀ ਚਿੱਠੀਆਂ ਨੇ ਜਿਹੜੀਆਂ ਉਹ ਸਾਡੇ ਹੱਥ ਆਈਆਂ ਨੇ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੇ ਉਸ ਤੋਂ ਅੰਦਾਜ਼ਾ ਤੁਸੀਂ ਸਹਿਜੇ ਲਗਾ ਸਕਦੇ ਹੋ। ਖਾਸ ਕਰਕੇ ਕਿਸੇ ਵੀ ਧਿਰ ਨਾਲ ਤੁਸੀਂ ਸੰਬੰਧਿਤ ਹੋਵੋ, ਚਾਹੇ aam aadmi party ਨਾਲ, ਕਾਂਗਰਸ ਨਾਲ, ਬੀਜੇਪੀ ਨਾਲ, ਖੱਬਿਆਂ ਧਿਰਾਂ ਦੇ ਨਾਲ, ਕਿਸੇ ਵੀ ਜਥੇਬੰਦੀਆਂ ਦੇ ਨਾਲ, ਭਾਜਪਾ ਨਾਲ, ਕਿਸੇ ਨਾਲ ਵੀ ਸੰਬੰਧਿਤ ਹੋਵੋ ਤੁਸੀਂ, ਕੀ ਤੁਹਾਨੂੰ ਇਹ ਹੁਕਮ ਜਾਇਜ਼ ਲੱਗਦੇ ਨੇ ਜਾਂ ਨਜਾਇਜ਼ ਲੱਗਦੇ ਨੇ? ਇਹ ਕੀ ਸੰਵਿਧਾਨਕ ਨੇ ਜਾਂ ਗੈਰ ਸੰਵਿਧਾਨਕ ਨੇ? ਕੀ ਬੱਚਿਆਂ ਦੀਆਂ ਡਿਊਟੀਆਂ ਲਗਾਈਆਂ ਜਾਣੀਆਂ ਠੀਕ ਨੇ? ਇਸ ਹੁਕਮ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਇਸ ਹੁਕਮ ਦੇ ਬਾਰੇ ਤੁਹਾਡੀ ਜੋ ਰਾਏ ਹੈ ਉਸ ਦੇ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਇਹ ਧਿਆਨ ਵਿੱਚ ਰੱਖ ਕੇ ਕਿ ਉਹਨਾਂ ਸਕੂਲਾਂ ਵਿੱਚ ਜੇਕਰ ਤੁਹਾਡੇ ਬੱਚੇ ਵੀ ਪੜ੍ਹਦੇ ਹੋਣ ਤਾਂ ਕੀ ਤੁਸੀਂ ਉਹਨਾਂ ਨੂੰ ਰਾਜੀ ਰਾਜੀ ਇਸ ਕੰਮ ਦੇ ਲਈ ਭੇਜ ਦੇਵੋਗੇ ਇਸ ਮਿਸ਼ਨ ਦੇ ਉੱਤੇ, ਜਾਂ ਫਿਰ ਕੰਨੀ ਕਤਰਾਉਂਗੇ? ਇਸ ਦੇ ਬਾਰੇ ਆਪਣਾ ਤੁਹਾਡਾ ਨਿੱਜੀ ਤਜਰਬਾ ਕੀ ਕਹਿੰਦਾ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।